ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਤਿਲ ਅਤੇ ਮੂੰਗਫਲੀ ਦੀ ਗੱਚਕ ਬਣਾਵਾਂਗੇ। ਆ ਆਪਾਂ ਗੁੜ ਲਿਆ, ਗੁੜ ਲਿਆ ਆਪਾਂ ਢਾਈ ਸੌ ਗ੍ਰਾਮ, ਡੇਢ ਸੌ ਗ੍ਰਾਮ ਆਪਣੀ ਹੈਗੀ ਆ ਭੁੰਨੀ ਆਪਣੀ ਮੂੰਗਫਲੀ ਰੋਸਟ ਕੀਤੀ ਹੈ। ਇੱਧਰ ਆਪਣੇ ਤਿਲ ਹੈ, ਇਹ ਵੀ ਡੇਢ ਸੌ ਗ੍ਰਾਮ ਹੈਗੇ ਆ। ਤੇ ਅੱਜ ਆਪਾਂ ਇਹ ਲੋਹੜੀ ਦਾ ਕਰਕੇ ਆਪਾਂ ਬਣਾ ਰਹੇ ਹਾਂ। ਤੇ ਹੁਣ ਸਭ ਤੋਂ ਪਹਿਲਾਂ ਨਾ ਆਪਾਂ ਤਿਲਾਂ ਨੂੰ ਰੋਸਟ ਕਰਾਂਗੇ। ਤਿਲ ਆਪਾਂ ਪੈਨ ਆਪਾਂ ਰੱਖ ਲਿਆ, ਗੈਸ ਔਨ ਹੈ। ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਤਿਲ ਤੇ ਗੈਸ ਨੂੰ ਨਾ ਆਪਾਂ ਮੀਡੀਅਮ ਰੱਖਾਂਗੇ, ਹਾਈ ਨਹੀਂ ਕਰਦੇ, ਨਹੀਂ ਤਾਂ ਆਪਣੇ ਤਿਲ ਨਾ ਜਲਦੀ ਮੱਚ ਜਾਣਗੇ। ਇਹਨੂੰ ਤਿੰਨ ਤੋਂ ਚਾਰ ਮਿੰਟ ਲੱਗ ਜਾਣਗੇ ਮੀਡੀਅਮ ਗੈਸ ਤੇ ਰੋਸਟ ਕਰਦਿਆਂ ਨੂੰ। ਆਪਣੇ ਜੀ ਤਿਲ ਭੁੱਜ ਗਏ, ਵਧੀਆ ਰੋਸਟ ਹੋ ਗਏ, ਦੇਖੋ ਤੜਕਣ ਦੀ ਆਵਾਜ਼ ਆਈ ਜਾਂਦੀ ਹੈ। ਆਪਾਂ ਨਾ ਇਹਨੂੰ ਪੂਰੇ ਪੰਜ ਮਿੰਟ ਲੱਗ ਗਏ ਤੇ ਗੈਸ ਆਪਣਾ ਸਲੋ ਤੋਂ ਮੀਡੀਅਮ ਸੀਗਾ। ਹੁਣ ਆਪਾਂ ਗੈਸ ਬੰਦ ਕਰ ਦਿੰਨੇ। ਦੇਖੋ ਹੁਣ ਤੜਕੀ ਜਾਂਦੇ ਆ। ਹੁਣ ਆਪਾਂ ਨਾ ਇਹਨੂੰ ਖੁੱਲ੍ਹੇ ਭਾਂਡੇ 'ਚ ਕੱਢ ਲਾਂਗੇ, ਥਾਲੀ 'ਚ ਕੱਢ ਲਾਂਗੇ। ਠੰਡੇ ਹੋ ਗਏ ਨਾ ਜਦੋਂ, ਫਿਰ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਹੁਣ ਆਪਾਂ ਬਣਾਉਣੇ ਆ ਇਹਦੀ ਚਾਸ਼ਨੀ। ਹੁਣ ਜੀ ਆਪਾਂ ਚਾਸ਼ਨੀ ਬਣਾਉਣੇ ਆ, ਤਿਲ ਆਪਣੇ ਠੰਡੇ ਹੋਈ ਜਾਂਦੇ ਤੇ ਫਿਰ ਗ੍ਰਾਈਂਡ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਗੁੜ, ਜਿਹੜਾ ਆਪਾਂ ਢਾਈ ਸੌ ਗ੍ਰਾਮ ਗੁੜ ਲਿਆ। ਗੁੜ ਆਪਣਾ ਨਾ ਕੁੱਟਿਆ ਹੋਇਆ ਤੇ ਜਲਦੀ ਮੈਲਟ ਹੋ ਜਾਊਗਾ। ਤੇ ਹੁਣ ਆਪਾਂ ਇਹਦੇ ਵਿੱਚ ਨਾ ਚਾਰ ਪੰਜ ਚਮਚੇ ਪਾਣੀ ਦੇ ਪਾ ਦਿਆਂਗੇ। ਤੇ ਹੁਣ ਆਪਾਂ ਇਹਨੂੰ ਸਲੋ ਗੈਸ ਤੇ ਨਾ ਤੇ ਰੱਖ ਦਿਆਂਗੇ ਤੇ ਆਪਾਂ ਓਨਾ ਟਾਈਮ ਮੂੰਗਫਲੀ ਤੇ ਤਿਲਾਂ ਨੂੰ ਗ੍ਰਾਈਂਡ ਕਰ ਲੈਂਦੇ, ਇਹ ਮੈਲਟ ਹੋ ਹੀ ਜਾਊਗਾ। ਹੁਣ ਨਾ ਆਪਾਂ ਮੂੰਗਫਲੀ ਤੇ ਤਿਲ ਦੋਨੇ ਗ੍ਰਾਈਂਡ ਕਰਾਂਗੇ ਤੇ ਕਰਾਂ ਆਪਾਂ ਨਾ ਦਰਦਰੇ ਜਿਹੇ ਕਰ ਲਾਂਗੇ ਇਹਨਾਂ ਨੂੰ। ਆਪਾਂ ਪਹਿਲਾਂ ਮੂੰਗਫਲੀ ਗ੍ਰਾਈਂਡ ਕਰਾਂਗੇ ਤੇ ਫਿਰ ਆਪਾਂ ਤਿਲ ਕਰਾਂਗੇ। ਮੂੰਗਫਲੀ ਆਪਾਂ ਦਰਦਰੀ ਜੀ ਪੀਸ ਲਈ ਹੈ ਤੇ ਹੁਣ ਆਪਾਂ ਨਾ ਤਿਲ ਪੀਸਾਂਗੇ। ਤਿਲ ਦੇ ਵਿੱਚੋਂ ਨਾ ਆਪਾਂ ਚਾਰ ਪੰਜ ਚਮਚ ਸਾਬਤੇ ਰੱਖਾਂਗੇ ਤਿਲ, ਇੰਨੇ ਕੁ ਤਿਲ ਰੱਖ ਲਾਂਗੇ ਆਪਾਂ। ਇਹਨਾਂ ਨੂੰ ਆਪਾਂ ਦਰਦਰੇ ਜਿਹੇ ਪੀਸ ਲਾਂਗੇ। ਹਾਂਜੀ, ਆਪਾਂ ਤਿਲ ਵੀ ਦਰਦਰੇ ਜਿਹੇ ਪੀਸ ਲਏ ਤੇ ਇੱਧਰ ਮੂੰਗ ਮੂੰਗਫਲੀ ਵੀ। ਤੇ ਹੁਣ ਆਪਾਂ ਇੱਧਰ ਨਾ ਚਾਸ਼ਨੀ ਦੇਖਦੇ ਹਾਂ। ਚਾਸ਼ਨੀ ਨਾ ਆਪਾਂ ਗੈਸ ਥੋੜ੍ਹਾ ਜਿਹਾ ਤੇਜ਼ ਕਰ ਲਿਆ ਤੇ ਆਪਾਂ ਗੁੜ ਨੂੰ ਮੈਲਟ ਕਰ ਲੈਂਦੇ ਹਾਂ ਇੱਕ ਵਾਰੀ। ਇਹਨੂੰ ਨਾ ਆਪਾਂ ਛਾਣਾਂਗੇ, ਤਾਂ ਕਰਕੇ ਮੈਂ ਪਾਣੀ ਪਾਇਆ। ਜੇ ਗੁੜ ਵਧੀਆ ਤਾਂ ਪਾਣੀ ਪਾਉਣ ਦੀ ਲੋੜ ਹੀ ਨਹੀਂ ਗੀ। ਤੇ ਆਪਾਂ ਇਹਨੂੰ ਛਾਣਾਂਗੇ। ਗੁੜ ਆਪਣਾ ਮੈਲਟ ਹੋ ਗਿਆ ਤੇ ਹੁਣ ਆਪਾਂ ਨਾ ਇਹਨੂੰ ਛਾਣ ਲਾਂਗੇ, ਦੂਸਰੇ ਪੈਨ 'ਚ ਪਾ ਲਾਂਗੇ, ਕਿਉਂਕਿ ਫਿਰ ਆਪਾਂ ਨੂੰ ਨਾ ਐਂ ਲੱਗਦਾ ਵਿੱਚ ਕੁਛ ਹੋਊਗਾ ਇਹਦੇ। ਜੇ ਗੁੜ ਵਧੀਆ ਕੁਆਲਿਟੀ ਦਾ ਹੋਵੇ ਨਾ ਤੇ ਫਿਰ ਤਾਂ ਵਿੱਚ ਕੈਂਕਰ ਵਗੈਰਾ ਕੁਛ ਨਹੀਂ ਹੁੰਦਾ।
ਆਹ ਦੇਖੋ, ਇਹਦੇ ਵਿੱਚੋਂ ਤਾਂ ਇੰਨਾ ਕੁਛ ਨਿਕਲਿਆ, ਦੇਖ ਲਓ। ਤੇ ਹੁਣ ਆਪਾਂ ਬਣਾਵਾਂਗੇ ਚਾਸ਼ਨੀ। ਹੁਣ ਆਪਾਂ ਇਹਦੇ ਵਿੱਚ ਨਾ ਇੱਕ ਚਮਚ ਘਿਓ ਦਾ ਪਾ ਦਿਆਂਗੇ। ਆਹ ਦੇਖੋ, ਆਪਣਾ ਮੈਲਟ ਜੰਮਿਆ ਹੋਇਆ ਘਿਓ ਹੈ, ਇਹ ਪਾ ਦਿਆਂਗੇ ਆਪਾਂ ਇਹਦੇ ਵਿੱਚ। ਤੇ ਹੁਣ ਆਪਾਂ ਨਾ ਗੈਸ ਆਪਣਾ ਸਲੋ ਹੈ, ਬਿਲਕੁਲ ਸਲੋ ਗੈਸ ਤੇ ਆਪਾਂ ਚਾਸ਼ਨੀ ਬਣਾਵਾਂਗੇ। ਹੁਣ ਆਪਣੀ ਚਾਸ਼ਨੀ ਨੂੰ ਨਾ ਦੋ ਤਿੰਨ ਮਿੰਟ ਹੋ ਗਏ ਪੱਕਦੀ ਨੂੰ, ਤੇ ਆਪਣੇ ਛਾਣ ਕੇ ਨਾ ਗੁੜ ਵਧੀਆ ਸਾਫ਼ ਹੋ ਗਿਆ। ਤੇ ਟਾਈਮ ਤਾਂ ਜ਼ਰੂਰ ਲੱਗੂਗਾ ਚਾਸ਼ਨੀ ਬਣਾਉਣ ਤੇ, ਤੇ ਪਰ ਗੁੜ ਵਧੀਆ ਸਾਫ਼ ਹੋ ਗਿਆ। ਤੇ ਆਪਾਂ ਹੁਣ ਵੇਖਦੇ ਹਾਂ, ਇੱਧਰ ਠੰਡਾ ਪਾਣੀ ਲਿਆ ਆਪਾਂ, ਤੇ ਆਪਣੀ ਚਾਸ਼ਨੀ ਤਿਆਰ ਹੋਈ ਹੈ ਕਿ ਨਹੀਂ। ਹਜੇ ਨਾ ਆਪਣੀ ਚਾਸ਼ਨੀ ਤਿਆਰ ਨਹੀਂ ਹੋਈ, ਤੇ ਗੁੜ ਵਿੱਚ ਪਿਘਲ ਗਿਆ ਇਹਦੇ ਪਾਣੀ ਦੇ, ਤੇ ਥੋੜ੍ਹਾ ਜਿਹਾ ਟਾਈਮ ਹੋਰ ਲੱਗੂਗਾ, ਫਿਰ ਦੁਬਾਰੇ ਚੈੱਕ ਕਰਾਂਗੇ ਆਪਾਂ। ਹਾਂਜੀ, ਆਪਣੇ ਗੁੜ ਦਾ ਨਾ ਕਲਰ ਚੇਂਜ ਹੋ ਗਿਆ, ਤੇ ਹੁਣ ਆਪਾਂ ਚੈੱਕ ਕਰਕੇ ਦੇਖਦੇ ਹਾਂ ਵੀ ਆਪਣੀ ਚਾਸ਼ਨੀ ਤਿਆਰ ਹੋਈ ਹੈ ਕਿ ਨਹੀਂ। ਹੁਣ ਥੋੜ੍ਹਾ ਜਿਹਾ ਠੰਡਾ ਹੋ ਗਿਆ ਨਾ ਜਦੋਂ, ਫਿਰ ਆਪਾਂ ਚੈੱਕ ਕਰਦੇ ਹਾਂ ਇਹਨੂੰ। ਹਜੇ ਤੱਕ ਨਾ ਆਪਣੀ ਚਾਸ਼ਨੀ ਤਿਆਰ ਨਹੀਂ ਹੋਈ। ਆ ਦੇਖੋ, ਖਿੱਚੀ ਜਾਂਦੇ ਆ, ਤੇ ਆਪਾਂ ਹਜੇ ਦੋ ਚਾਰ ਮਿੰਟ ਹੋਰ ਲੱਗਣਗੇ ਇਹਨੂੰ। ਆਪਾਂ ਆਪਾਂ ਜੀ ਦੋ ਤਿੰਨ ਮਿੰਟ ਹੋਰ ਪਕਾ ਲਿਆ ਇਹਨੂੰ। ਪਾਣੀ ਦੇ ਕਾਰਨ ਆਪਾਂ ਨੂੰ ਥੋੜ੍ਹਾ ਟਾਈਮ ਲੱਗ ਗਿਆ ਚਾਸ਼ਨੀ ਤੇ, ਤੇ ਜੇ ਪਾਣੀ ਨਾ ਪਾਉਣਾ ਹੋਵੇ ਫਿਰ ਕੋਈ ਵੀ ਟਾਈਮ ਨਹੀਂ ਲੱਗਦਾ। ਤੇ ਆਪਾਂ ਹੁਣ ਇਹਨੂੰ ਚੈੱਕ ਕਰ ਲੈਂਦੇ ਫੇਰ, ਤੇ ਇਹਨੂੰ ਹਿਲਾਉਂਦੇ ਰਵਾਂਗੇ ਨਾਲ ਦੀ ਨਾਲ। ਤੇ ਇੱਧਰ ਆਪਾਂ ਠੰਡਾ ਹੋ ਗਿਆ ਜਦੋਂ ਵੇਖ ਲੈਂਦੇ ਹਾਂ ਆਪਣਾ। ਆਹ ਦੇਖੋ ਜੀ, ਵੈਸੇ ਤਾਂ ਨਾ ਤਾਰਾਂ ਜਿਹੀਆਂ ਖਿੱਚੀ ਦੀਆਂ, ਵੈਸੇ ਤੱਤਾ ਹੈ ਹਜੇ ਤੱਕਰ, ਤੇ ਜਮਾਂ ਠੰਡਾ ਹੋ ਗਿਆ ਜਦੋਂ ਫਿਰ ਤੜਕ, ਆਹ ਦੇਖੋ, ਆਹ ਤੜਕਦੇ ਨੂੰ ਟੁੱਟ ਜਾਂਦਾ। ਦੇਖੋ, ਜਦੋਂ ਥੋੜ੍ਹਾ ਜਿਹਾ ਗਰਮ ਹੈ ਫਿਰ ਖਿੱਚਿਆ ਜਾਊਗਾ, ਹੁਣ ਠੰਡਾ ਹੋ ਕੇ ਤਾਂ ਨਾ ਟੁੱਟੀ ਜਾਂਦਾ। ਚਾਸ਼ਨੀ ਆਪਣੀ ਹੋ ਗਈ ਤਿਆਰ। ਤੇ ਹੁਣ ਨਾ ਆਪਾਂ ਇਹਦੇ ਵਿੱਚ ਸਿਰਫ ਇੱਕ ਚੁਟਕੀ ਪਾਵਾਂਗੇ ਮਿੱਠੇ ਸੋਡੇ ਦੀ। ਇਹਦੇ ਨਾਲ ਆਪਣੀ ਨਾ ਚਾਸ਼ਨੀ ਫੁੱਲ ਜੂਗੀ ਨਾਲੇ ਤਾਂ, ਤੇ ਨਾਲੇ ਆਪਣੀ ਗੱਚਕ ਬਣੂਗੀ ਸਵਾਦ। ਤੇ ਹੁਣ ਆਪਾਂ ਇਹਦੇ ਵਿੱਚ ਹੁਣ ਗੈਸ ਨੂੰ ਇੱਕ ਵਾਰੀ ਆਪਾਂ ਆਫ ਕਰਾਂਗੇ, ਜੇ ਜ਼ਰੂਰਤ ਪਈ ਤਾਂ ਆਪਾਂ ਇਹਨੂੰ ਔਨ ਕਰ ਲਾਂਗੇ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਮੂੰਗਫਲੀ, ਇਹਨੂੰ ਮਿਕਸ ਕਰ ਲਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਆ ਤਿਲ ਪਾ ਦਿਆਂਗੇ। ਹੁਣ ਆਪਾਂ ਮਿਕਸ ਕਰ ਲਾਂਗੇ ਇਹਨਾਂ ਤਿਲ ਤੇ ਤਿਲ ਤੇ ਮੂੰਗਫਲੀ ਨਾ ਆਪਾਂ ਮਿਕਸ ਕਰ ਲਏ, ਤੇ ਗੈਸ ਆਪਣਾ ਆਫ ਹੀ ਆ, ਕਿਉਂਕਿ ਆਪਣਾ ਪੈਨ ਨਾ ਭਾਰੇ ਤਲੇ ਦਾ ਤੇ ਬਹੁਤ ਗਰਮ ਹੈ। ਇੱਧਰ ਆਪਾਂ ਨਾ ਸੀਟ ਵਿਛਾ ਲਈ ਹੈ ਪੋਲੀਥੀਨ ਵਾਲੀ, ਥੋੜ੍ਹਾ ਜਿਹਾ ਪੋਲੀਥੀਨ ਦੇ ਨਾਲੋਂ ਥੋੜ੍ਹਾ ਸਖਤ ਹੈ ਇਹ ਕਾਗਜ਼, ਤੇ ਆਪਾਂ ਇਹਦੇ ਉੱਤੇ ਹੁਣ ਇਹਨੂੰ ਪਾ ਦਿਆਂਗੇ।
ਹੁਣ ਆਪਾਂ ਇਹਨੂੰ ਸੈੱਟ ਕਰਾਂਗੇ। ਹਾਂਜੀ, ਆਪਾਂ ਹੱਥਾਂ ਨੂੰ ਨਾ ਘਿਓ ਲਾ ਲਿਆ ਤੇ ਆਪਾਂ ਹੁਣ ਇਹਨੂੰ ਸੈੱਟ ਕਰ ਲਾਂਗੇ। ਆ ਜਿਹੜੇ ਸਾਬਤੇ ਤਿਲ ਆਪਾਂ ਰੱਖੇ ਸੀ ਉੱਪਰ ਪਾ ਲਾਂਗੇ ਤੇ ਨਾਲੇ ਆਪਾਂ ਥੱਲੇ ਵਿਛਾ ਦਿਆਂਗੇ। ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ ਹੱਥ ਨਾਲ ਨਾ ਆਪਾਂ ਇਹਨੂੰ ਸੈੱਟ ਕਰ ਲਾਂਗੇ। ਵੈਸੇ ਗਰਮ ਬਹੁਤ ਹੈ ਤੇ ਜਦੋਂ ਥੋੜ੍ਹਾ ਜਿਹਾ ਹੱਥਾਂ ਨੂੰ ਤੇਲ ਘਿਓ ਲੱਗਿਆ ਨਾ ਤੇ ਸੈੱਟ ਕਰਨਾ ਆਪਾਂ ਨੂੰ ਸੌਖਾ ਹੋ ਗਿਆ ਇਹ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਹੋ ਗਿਆ ਜਦੋਂ, ਫਿਰ ਆਪਾਂ ਇਹਨੂੰ ਵੇਲਣੇ ਨਾਲ ਨਾ ਵੇਲਾਂਗੇ ਉੱਤੋਂ। ਉੱਤੇ ਨਾ ਆਪਾਂ ਆਹ ਪੋਲੀਥੀਨ ਦਾ ਲਿਫਾਫਾ ਹੀ ਮੋੜ ਲਿਆ ਤੇ ਹੁਣ ਆਪਾਂ ਇਹਦੇ ਉੱਤੇ ਆਹ ਵੇਲਣੇ ਨਾਲ ਆਪਾਂ ਇਹਨੂੰ ਫੈਲਾ ਲਾਂਗੇ। ਆਪਾਂ ਇਹਨੂੰ ਪਤਲੀ ਮੋਟੀ ਉਹ ਆਪਦੇ ਹਿਸਾਬ ਨਾਲ ਆਪਾਂ ਕਰ ਸਕਦੇ ਹਾਂ। ਇਹ ਗਰਮ ਗਰਮ ਹੀ ਹੋਊਗਾ, ਜਦੋਂ ਠੰਡਾ ਹੋ ਗਿਆ ਬਸ ਉੱਥੇ ਹੀ ਇਹਨੇ ਜੰਮ ਜਾਣਾ। ਇਸ ਤਰ੍ਹਾਂ ਕਰਕੇ ਨਾ ਆਪਾਂ ਹੁਣ ਇਹਨੂੰ ਸੈੱਟ ਕਰ ਲਾਂਗੇ। ਹਾਂਜੀ, ਆਪਾਂ ਵੇਲਣੇ ਨਾਲ ਇਹਨੂੰ ਵੇਲ ਲਿਆ। ਜਿੰਨੀ ਕਿ ਆਪਾਂ ਪਤਲੀ ਮੋਟੀ ਰੱਖਣੀ, ਆਪਾਂ ਆਪਦੇ ਹਿਸਾਬ ਨਾਲ ਇਹਨੂੰ ਰੱਖ ਸਕਦੇ ਹਾਂ। ਹੁਣ ਆਪਾਂ ਇੱਥੋਂ ਲਵਾਂਗੇ ਕਰਦ, ਜਾਂ ਇਹਨੂੰ ਆਪਾਂ ਨਾ ਜਾਂ ਆਪਣੇ ਕੋਲ ਕਟਰ ਹੁੰਦਾ ਨਾ ਪੀਜ਼ਾ ਕਟਰ, ਆਪਾਂ ਉਹਦੇ ਨਾਲ ਵੀ ਕੱਟ ਸਕਦੇ ਹਾਂ। ਮੇਰੇ ਕੋਲ ਤਾਂ ਉਹ ਹੈ ਨਹੀਂ, ਤੇ ਇਹਦੇ ਨਾਲ ਨਾ ਆਪਾਂ ਹੁਣ ਕੱਟ ਪਾ ਦਿਆਂਗੇ, ਨਹੀਂ ਤਾਂ ਮੁੜ ਕੇ ਤਾਂ ਨਹੀਂ ਕੱਟੇ ਜਾਣੇ ਇਹ। ਫਿਰ ਠੰਡਾ ਹੋ ਗਿਆ ਨਾ ਜਦੋਂ, ਫਿਰ ਨਹੀਂ ਕੱਟਿਆ ਜਾਂਦਾ। ਇਸ ਤਰ੍ਹਾਂ ਕਰਕੇ ਆਪਾਂ ਕੱਟ ਲਾਂਗੇ। ਹਾਂਜੀ, ਆਪਾਂ ਕੱਟ ਲਾਤੇ ਤੇ ਹੁਣ ਜਦੋਂ ਠੰਡਾ ਹੋ ਗਿਆ ਨਾ ਤੇ ਫਿਰ ਆਪਾਂ ਤੁਹਾਨੂੰ ਕੱਢ ਕੇ ਤੇ ਪੀਸ ਵਿਖਾਵਾਂਗੇ। ਹਾਂਜੀ, ਆਪਣੀ ਗੱਚਕ ਹੋ ਗਈ ਠੰਡੀ। ਦੇਖੋ ਬਹੁਤ ਹੀ ਵਧੀਆ ਟੁੱਟੀ ਜਾਂਦੀ ਹੈ। ਦੇਖੋ ਇਸ ਤਰ੍ਹਾਂ ਕਰਕੇ ਨਾ ਠੰਡੀ ਹੋ ਗਈ ਹੈ ਤੇ ਕੱਟ ਬਸ ਨਾ ਗਰਮ ਗਰਮ ਦੇ ਹੀ ਲਾਉਣੇ ਆ, ਠੰਡੇ ਦੇ ਬਾਅਦ ਤਾਂ ਕੱਟ ਬਿਲਕੁਲ ਵੀ ਨਹੀਂ ਲੱਗਦੇਗੇ। ਤੇ ਬਹੁਤ ਹੀ ਸੌਖਾ ਤਰੀਕਾ ਤੇ ਲੋਹੜੀ ਆ ਗਈ ਹੈ ਤੇ ਘਰੇ ਹੀ ਬਣਾ ਕੇ ਗੱਚਕ ਜਵਾਕਾਂ ਨੂੰ ਖਵਾਓ ਤੇ ਨਾਲੇ ਵਧੀਆ ਹੈਗੀ ਆ ਤੇ ਨਾਲੇ ਗੁੜ ਛਾਣ ਕੇ ਪੈ ਗਿਆ ਆਪਣਾ। ਥੋੜ੍ਹਾ ਟਾਈਮ ਜ਼ਰੂਰ ਲੱਗ ਜਾਂਦਾ ਤੇ ਗੁੜ ਨਾ ਛਾਣਿਆ ਜਾਂਦਾ। ਹੁਣ ਤੁਹਾਨੂੰ ਪਲੇਟ 'ਚ ਪਾ ਕੇ ਨਾ ਤੇ ਮੈਂ ਵਿਖਾਉਣੀ ਆ। ਹਾਂਜੀ, ਸਾਡੀ ਤਿਲ ਅਤੇ ਮੂੰਗਫਲੀ ਦੀ ਗੱਚਕ ਬਣ ਕੇ ਹੋ ਗਈ ਤਿਆਰ। ਤੇ ਸਾਡੀ ਰੈਸਪੀ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਨਾਲੇ ਜੀ ਆਪ ਵੀ ਘਰੇ ਜ਼ਰੂਰ ਟਰਾਈ ਕਰਿਓ ਤੇ ਸ਼ੁੱਧ ਬਣਾ ਕੇ ਖਾਓ, ਨਾਲੇ ਬੱਚਿਆਂ ਨੂੰ ਖਵਾਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।